ਜੋ ਨੌ ਪੋਹ ਦੀ ਰਾਤ ਹੈ, ਜਿਹੜੀ ਰਾਤ ਗੁਜ਼ਰੀ ਹੈ, ਇਦਨ ਬੀਬੀ ਸ਼ਰਨ ਕੌਰ ਨੇ ਚਮਕੌਰ ਸਾਹਿਬ ਦੀ ਧਰਤੀ ਤੇ ਰਾਤ ਦੇ ਹਨੇਰੇ ਦੇ ਵਿੱਚ ਉੱਥੇ ਗੁਰੂ ਕੇ ਸਿੱਖਾਂ ਦੇ ਸ਼ਰੀਰਾਂ ਦੀ ਭਾਲ ਕੀਤੀ। ਸਿੱਖਾਂ ਦੇ ਸ਼ਰੀਰ ਇਸ ਬੱਚੀ ਨੇ ਇਕੱਤਰਿਤ ਕੀਤੇ, ਇਕੱਠੇ ਕੀਤੇ। ਚਮਕੌਰ ਸਾਹਿਬ ਦੀ ਧਰਤੀ ਤੇ ਅਰਦਾਸ ਕਰਕੇ ਉਹਨਾਂ ਗੁਰੂ ਕੇ ਸਿੱਖਾਂ ਦੇ ਸ਼ਰੀਰਾਂ ਦਾ ਸੰਸਕਾਰ ਕਰਨ ਲਈ ਉਹਨਾਂ ਦੀ ਚਿਖਾ ਤਿਆਰ ਕਰਕੇ ਜਦੋਂ ਅੱਗ ਲਾਈ ਆ, ਤੇ ਦੂਜੇ ਉਹਨਾਂ ਨੇ ਬਲਦੀ ਹੋਈ ਅੱਗ ਤੱਕੀ, ਉਹ ਸਾਰੇ ਭੱਜ ਕੇ ਉਸ ਥਾਂ ਤੇ ਜਿੱਥੇ ਅੱਗ ਬਲ ਰਹੀ ਸੀ ਉਸ ਥਾਂ ਤੇ ਪਹੁੰਚਦੇ ਨੇ। ਆ ਕੇ ਪੁੱਛਣਾ ਕੀਤਾ, ਕੌਣ ਹੈ ਤੂੰ? ਤੇ ਉਸ ਗੁਰੂ ਦੀ ਬੱਚੀ ਨੇ ਅੱਗੋਂ ਜਵਾਬ ਦਿੱਤਾ, ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਧੀ ਹਾਂ। ਮਿਆਨ ਦੇ ਵਿੱਚੋਂ ਕਿਰਪਾਨ ਕੱਢ ਕੇ ਇਹ ਬੱਚੀ ਲੜੀ ਵੀ, ਕਈਆਂ ਨੂੰ ਮਾਰ ਕੇ।